ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਸਿਨ ਸਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਸਿਨ ਸਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਹਰ ਗੁਣ ਕਾਹੇ ਨਾ ਗਾਵਈ, ਹਰ ਗੁਣ ਕਾਹੇ ਨਾ ਗਾਵਈ, ਮੂਰਖ ਅਗਿਆਨਾ। ਝੂਠੈ ਲਾਲਚ ਲਾਗ ਕੈ, ਨਹਿ ਮਰਨ ਪਛਾਨਾ। ਅਜੋ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤਹ ਭਜਨ ਤੇ, ਨਿਰਭੈ ਪਦ ਪਾਵੈ। ਸਤਿਗੁਰੂ ਜੀ ਸਮਝਾਉਂਦੇ ਨੇ, ਆਓ ਸਾਰੀ ਸੰਗਤ ਨੂੰ ਪਹਿਲਾਂ ਬੇਨਤੀ ਹੈ, ਜੋ ਵੀ ਸੰਗਤ ਦਰਬਾਰ ਸਾਹਿਬ ਤੋਂ ਬਾਹਰ ਸ਼ੈੱਡ ਥੱਲੇ ਬੈਠੇ ਹਨ, ਖਾਸ ਕਰਕੇ ਮਾਈਆਂ, ਗੁਰੂ ਕੇ ਦਰਬਾਰ ਵਿੱਚ ਆਓ। ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਆ ਕੇ ਭਾਈ ਕੁਝ ਸਮੇਂ ਲਈ ਆਪਾਂ ਮਾਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਜੁੜ ਕੇ ਫਿਰ ਅਰਦਾਸ ਬੇਨਤੀ ਸਮਾਪਤੀ ਕਰਾਂਗੇ। ਸੋ ਬੇਨਤੀ ਹੈ ਸਾਰੀ ਸੰਗਤ ਨੂੰ ਕੁਝ ਸਮਾਂ 12:30, 12:45 ਤੱਕ ਗੁਰੂ ਕੇ ਦਰਬਾਰ ਵਿੱਚ ਆਓ, ਤਾਂ ਕਿ ਸਾਡਾ ਵੀ ਭਲਾ ਹੋਵੇ, ਉਸ ਵਿਛੜੀ ਹੋਈ ਰੂਹ ਦਾ ਜੋ ਉਹਨੂੰ ਵੀ ਆਤਮਾ ਸ਼ਾਂਤੀ ਮਿਲੇ।
ਪਿਆਰ ਨਾਲ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਜਿਨ੍ਹਾਂ ਸੰਗਤਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਹੈ, ਕੋਈ ਵੀ ਭਾਈ ਬਾਹਰ ਨਾ ਬੈਠੋ, ਬਾਹਰ ਫੇਰ ਬੈਠਣਾ ਜੇ ਦਰਬਾਰ ਸਾਹਿਬ ਭਰ ਜਾਂਦਾ ਹੈ। ਜੇ ਸੰਗਤ ਦਰਬਾਰ ਸਾਹਿਬ ਭਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਬਾਹਰ ਬੈਠਣਾ ਹੁੰਦਾ ਹੈ। ਤੇ ਸਾਰੀ ਸੰਗਤ ਗੁਰੂ ਕੇ ਦਰਬਾਰ ਵਿੱਚ ਆਓ, ਵਾਰ-ਵਾਰ ਕਹਿਣਾ ਨਾ ਪਵੇ, ਚੰਗਾ ਨਹੀਂ ਲੱਗਦਾ ਹੁੰਦਾ। ਇਸੇ ਕਰਕੇ ਇੱਕੋ ਵਾਰੀ ਕਹਿਣ ਤੇ ਸਾਰੀ ਸੰਗਤ ਦਰਬਾਰ ਸਾਹਿਬ ਵਿੱਚ ਆਓ। ਜੋ ਸੰਗਤ ਆ ਰਹੀ ਹੈ ਪ੍ਰਸਾਦਾ ਪਾਣੀ ਛਕ ਕੇ ਗੁਰੂ ਕੇ ਚਰਨਾਂ ਵਿੱਚ ਬੈਠਣ ਦੀ ਕਿਰਪਾਲਤਾ ਕਰੋ ਜੀ। ਤਾਂ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਬੰਦਿਆ, ਉਮਰ ਹੈ ਜਿਹੜੀ ਦਿਨ ਬਾ ਦਿਨ ਕਰਕੇ ਘਟਦੀ ਜਾ ਰਹੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਕਰ। ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ।
ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ।
ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ। ਜਿਵੇਂ ਫੁੱਟੜੇ ਘੜੇ ਦਾ ਪਾਣੀ, ਔਦ ਤੇਰੀ ਜਾਵੇ ਬੀਤਦੀ।
ਜਿਵੇਂ ਫੁੱਟੜੇ ਘੜੇ ਦਾ ਪਾਣੀ।